ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਚੰਬਲ, ਪ੍ਰਤਾਪ ਵੀਰ ਹੋਣਾ ਦੇ ਪਿੰਡ, ਤੇ ਇਹਨਾਂ ਕੋਲ ਪੰਜ ਨਗ ਆ ਜੀ। ਤਿੰਨ ਮੱਝਾਂ ਸੀ ਤੋਕੜ ਗੱਬਣ ਤੇ ਇੱਕ ਗਾਂ ਤੋਕੜ ਗੱਬਣ, ਇੱਕ ਸੱਜਰ ਗਾਂ। ਬਾਕੀ ਵੀਰ ਹੋਣਾ ਨਾਲ ਗੱਲਬਾਤ ਕਰਕੇ ਬਾਕੀ ਜਾਣਕਾਰੀ ਆਪਾਂ ਲੈਂਦੇ ਆ। ਹੋਰ ਸਤਿ ਸ੍ਰੀ ਅਕਾਲ ਗਿੱਲ ਸਾਹਿਬ।
ਸਤਿ ਸ੍ਰੀ ਅਕਾਲ। ਹੋਰ ਜੀ ਠੱਠਾ ਸਾਹਿਬ, ਕੀ ਹਾਲ ਚਾਲ ਜੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਹੋਰ ਪ੍ਰਤਾਪ ਜੀ?
ਐ ਚੜ੍ਹਦੀ ਕਲਾ, ਕਿਰਪਾ ਬਾਬਾ ਬੁੱਢਾ ਸਾਹਿਬ ਦੀ। ਤਗੜੇ ਹੋ ਗਏ, ਸ਼ੇਅਰ ਕਰਿਆ ਕਰੋ, ਸ਼ੇਅਰ।
ਕਾਇਮ ਜੇ?
ਹਾਂ, ਸ਼ੇਰਾਂ ਦੀ ਕਿਲੀ ਨੱਪ ਕੇ ਰੱਖਿਆ ਕਰੋ।
ਹਾਂਜੀ, ਐ ਨੱਪ ਕੇ ਰੱਖਣੀ ਹੈ ਜੀ।
ਹਾਂ ਹਾਂ,
ਹੋਰ ਆਜੋ, ਬਾਕੀ ਸਮਾਂ ਨਾ ਲੈਂਦੇ ਹੋਏ ਜਾਣਕਾਰੀ ਦਈਏ ਵੀਰਾਂ ਨੂੰ।
ਅਸੀਂ ਨਾ ਠੱਠਾ ਸਾਹਿਬ ਇੱਕ ਹੀਰਾ ਲੈ ਕੇ ਆਏ, ਹੀਰਾ।
ਹਾਂ,
ਹਾਂਜੀ
ਆਵੇ ਵੇਖੋ, ਭਰਾਵਾਂ ਦੇ ਸਾਹਮਣੇ ਪੇਸ਼ ਕਰਨਾ ਹੀਰਾ।
ਹਾਂਜੀ,
ਹਾਂ,
ਨੀਲੀ ਰਾਵੀ
ਇਹ
ਵੇਖੋ ਠੰਡੀ ਧੀਰੀ,
ਪਹਿਲੇ ਸੂਏ ਝੋਟੀ ਆ, 6.5 ਮਹੀਨਿਆਂ ਦੀ ਗੱਭਣ ਆ, 6 ਕਿਲੋ ਹੀ ਦੁੱਧ ਆ।
ਪਹਿਲੇ ਸੂਏ ਝੋਟੀ ਹੈ ਜੀ। ਹਾਂਜੀ, 6 ਕਿਲੋ ਦੁੱਧ ਹੈ ਜੀ, 6 ਦੰਦ ਹੈ ਜੀ।
ਆ 6 ਦੰਦ ਆ। ਹਾਂਜੀ, ਤੇ ਖੋਲ ਕੇ ਵਿਖਾਉਣੇ ਤੁਹਾਨੂੰ।
ਤੇ ਖੋਲ ਕੇ ਵਿਖਾਓ ਵੀਰ ਜੀ ਇਹਨੂੰ।
ਮੂੰਹੋਂ ਛਿੱਗੀ ਆ ਜੀ, ਮੂੰਹੋਂ ਛਿੱਗੀ।
ਹਾਂ,
ਹਾਂਜੀ
ਅਰੇ ਦੁੱਧ ਦਿੰਦੀ ਆ, ਘਟੀ ਵੇਲੇ ਦੁੱਧ ਦਿੰਦੀ ਆ।
ਵੇਖੋ।
ਵਿਖਾਓ ਵਿਖਾਓ ਵਿਖਾਓ। ਐ ਪੂਰੀ ਨਾ ਠੱਠਾ ਸਾਹਿਬ ਬਰੀਕੀ ਨਾਲ ਵਿਖਾਵੀਂ ਕੱਚੀ ਐ, ਪੂਰੀ ਬਰੀਕੀ ਨਾਲ।
ਹਾਂਜੀ ਹਾਂਜੀ, ਜਰੂਰ ਜਰੂਰ ਜੀ।
ਗਹਿਣਾ ਵਾ ਗਹਿਣਾ ਇਹ, ਜਿਹਨੂੰ ਖਰਾ ਸੋਨਾ ਨਹੀਂ ਆਂਦੇ, ਖਰਾ ਸੋਨਾ, ਇਹ ਖਰਾ ਸੋਨਾ ਵਾ।
ਹਾਂਜੀ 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 ਹਾਂਜੀ, ਐ ਦੋਸਤੋ ਵੇਖ ਸਕਦੇ ਹੋ ਤੁਸੀਂ, ਪੂਰੀ ਬਾਂਦੀ ਠਾਂਦੀ ਆ।
ਹਾਂ, ਇਹ ਲੱਗੀ ਪਾਣੀ ਪੀ ਦੀ।
6 ਲੀਟਰ ਦੁੱਧ ਹੈ ਸਾਹਿਬ ਜੀ,
ਹਾਂ ਹਾਂ,
ਹਾਂਜੀ, 6 ਕਿਲੋ
6 ਲੀਟਰ ਦੁੱਧ ਹੈ ਜੀ ਇਹਦੇ ਥੱਲੇ।
ਆ ਲੋਹੇ
ਪੀ ਲੈਂਦੇ, ਪੀ ਲੈਂਦੇ।
ਤੇ 6 ਮਹੀਨਿਆਂ ਦੀ ਗੱਭਣ ਆ ਜੀ, 6.5 ਮਹੀਨਿਆਂ ਦੀ ਗੱਭਣ ਆ ਜੀ।
6.5 ਦੀ। ਹਾਂਜੀ,
ਠੀਕ ਹੈ ਜੀ।
ਇਹ ਗੱਲਾਂ ਹੀ ਨਹੀਂ ਕੋਈ ਕਰਨ ਵਾਲੀਆਂ, ਸਿਫਤਾਂ ਵਾਲੀਆਂ ਕਿ ਸਿਫਤਾਂ ਝੋਟੀ ਦੱਸਣ ਦੀ, ਸਾਨੂੰ ਤਾਂ ਕਰਨ ਦੀ ਲੋੜ ਹੀ ਕੋਈ ਨਹੀਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ,
ਆ ਵਿਖਾਓ ਥਾਂ ਤੋਂ ਥੱਲੇ ਕਰਾਂ।
ਜਿਹੜਾ ਭਰਾ ਇਹ ਲੈ ਗਿਆ ਤੇ ਉਹਨੇ ਨਾ 2-3 ਤੋਲੇ ਗਹਿਣਾ ਹੀ ਬਣਾ ਲਿਆ ਤੂੰ ਗਿਣਾ, ਜਿਹੜਾ ਇਹਨੂੰ ਲੈ ਗਿਆ ਇੱਕੋ ਹੀ ਗੱਲ ਆ।
ਸਹੀ ਗੱਲ, ਸੱਚੀ ਸੱਚੀ ਗੱਲ ਹੈ, ਸੱਚੀ ਗੱਲ ਹੈ ਵੀਰ ਜੀ ਤੁਹਾਡੀ।
ਹਾਂ,
ਚੋ ਸ਼ੋ ਸ਼ੋ ਵੇ
ਜਿਵੇਂ ਤਖਾਨ ਨੇ ਘੜ ਘੜ ਕੇ ਨਹੀਂ ਲਾਈ ਹੁੰਦੀ ਸਿੰਗੀ, ਇਸ ਤਰ੍ਹਾਂ ਕੱਟੀ ਨੂੰ ਲੱਗੀ ਆ।
ਹਾਂਜੀ, ਬਹੁਤ ਸੋਹਣੀ ਆ।
ਕਿਸੇ ਵੀ ਪਾਸਿਓਂ ਕੋਈ ਕਸਰ ਨਹੀਂ ਹੈਗੀ।
ਹਾਂਜੀ ਹਾਂਜੀ, ਬਹੁਤ ਸੋਹਣੀ ਕੱਟੀ ਹੈ।
ਹਾਂ, ਸਿਫਤਾਂ ਦੇ ਉਹ ਡੰਗਰ ਦੀਆਂ ਕੀਤੀਆਂ ਜਾਂਦੀਆਂ ਜਿਹੜਾ ਕਰਨ ਦੇ ਲਾਇਕ ਆ।
ਹਾਂਜੀ, ਸਹੀ ਗੱਲ ਹੈ ਜੀ।
ਬੰਦੇ।
ਤੇ ਕੀ ਵੀਰ ਜੀ ਮੁੱਲ ਕੀ ਰੱਖਿਆ ਜੀ ਇਹਦਾ?
ਇਹਦਾ ਮੁੱਲ ਹੈਗਾ ਜੋ 1.5 ਆ, 1,05,000 ਆ, ਤੇ ਲੱਖ ਦੀ ਪੂਰੇ ਦੇ ਦਾਂਗੇ।
ਅੱਛਾ ਜੀ, 1,05,000, ਲੱਖ ਦੀ ਪੂਰੀ।
ਹਾਂ,
ਗਿੱਲ ਸਾਹਿਬ ਲੱਖ ਲੁੱਖ ਦੀ ਕੋਈ ਨਹੀਂ ਕਿ ਦੇਣੀ ਇਹਦੀ ਨਾ ਆਪਣਾ ਛੋਟੇ ਵੀ ਇਹਦੀ ਪਹੁੰਚ ਹੀ ਕਰਨੀ ਆ 90 ਦੇ 2 ਦੇ ਵਿੱਚ, 90 ਦੇ 2 ਚ ਪਹੁੰਚ।
ਹਾਂਜੀ, ਬੱਲੇ ਜੀ ਬੱਲੇ।
ਹਾਂ,
ਪ੍ਰਤਾਪ ਭਾਜੀ ਪੂਰਾ ਕੰਮ ਖਿੱਚਦੇ ਐ,
ਪੂਰਾ ਪੂਰਾ।
ਦਾਤੀ ਕੇ ਉੱਡਦੀਆਂ ਵਾਲਾ ਹੀ ਕਰ ਦਿੱਤਾ ਕੰਮ।
ਉੜਦੀਆਂ ਵਾਲਾ ਹੀ ਰੇਟ ਕਰਦੇ ਜੇ।
ਹਾਂ,
ਚਲੋ ਅਗਲੇ ਨਗ ਤੇ ਚੱਲਦੇ ਆ ਜੀ ਆਪਾਂ।
ਇਹ ਹੈਗੀ ਜੋ ਦੂਜਾ ਸੂਆ ਹੈ ਕਿ ਗਾਂ ਸੂਣੀ ਆ।
ਹਾਂਜੀ, ਦੂਜਾ ਸੂਆ।
ਤੇ ਹਾਂ, ਤੇ 6 ਕਿਲੋ ਦੁੱਧ, 3.5 ਮਹੀਨਿਆਂ ਦੀ ਗੱਭਣ।
6 ਕਿਲੋ ਦਾ। ਠੀਕ ਹੈ ਜੀ।
ਆ ਇਧਰ ਸਿੰਗ ਸੁੰਗ ਵਿਖਾਓ।
3.5 ਦੀ ਗੱਭ ਤੇ ਸਿੰਗ ਇਹਦਾ ਵੀ ਵੇਖ ਲਾ।
ਹਾਂਜੀ, ਪੂਰਾ ਐਂ ਗੋਲ ਹੈ ਜੀ,
ਵੇਖ
ਹਾਂ।
ਐ ਘੜ ਘੜ ਕੇ ਲਾਏ ਹੁੰਦੇ ਐ।
ਜਿਵੇਂ ਕਿਸਾਨ ਨੇ ਘੜ ਘੜ ਕੇ ਨਹੀਂ ਲਾਈਆਂ ਹੁੰਦੀਆਂ।
ਬਾਕੀ
ਬਾਕੀ ਚਲੋ ਮਹਾਰਾਜ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ, ਮਾਲ ਸਾਰਾ ਹੀ ਵੇਚਣ ਦੇ ਲਾਇਕ ਆ, ਕੋਈ ਵੀ ਕਿਸੇ ਨਾਲ ਘੱਟ ਨਹੀਂ।
ਹਾਂਜੀ ਹਾਂਜੀ, ਤੁਹਾਡੇ ਕੋਲ ਮਾਲ ਆਉਂਦਾ ਹੀ ਸਾਰਾ ਚੋਟੀ ਦਾ ਏ।
ਅਸੀਂ ਲੈਂਦੇ ਹੀ ਸੁਥਰਾ ਵਾ, ਚੜ੍ਹਦੀ ਤੋਂ
ਹਾਂਜੀ, ਸੁਥਰਾ।
ਇਹ ਰੰਗ ਰੁੰਗ ਵੇਖ ਕਾਲੀ ਇੱਕ
ਚੜ੍ਹਦੀ ਮੈਂ ਆ,
ਹਾਂਜੀ, ਐ ਪੂਰੀ ਇੱਕ ਰੰਗ ਕਾਲੀ ਹੈ,
ਰੰਗ
ਕਾਲੀ ਮੈਂ ਜੋ ਇੱਕ ਰੰਗ ਵੇਖੋ, ਅੱਖ ਨੂੰ ਲਿਆ ਭਾਵੇਂ ਅਸੀਂ ਹਰਿਆਣੇ ਦੀ ਆਖੀ ਜਾਈਏ।
ਅੱਖਾਂ ਤੱਕ ਕਾਲੀਆਂ ਇਹਦੀਆਂ। ਹਾਂਜੀ ਹਾਂਜੀ
ਹਾਂ, ਤੇ ਕਿਉਂ ਆਖੀ ਅਸੀਂ ਹੈਗੀ ਇੱਥੋਂ ਦੀ।
ਹਾਂਜੀ, ਅੱਖਾਂ ਤੱਕ ਕਾਲੀਆਂ ਇਹਦੀਆਂ।
ਬਿਲਕੁਲ ਜੀ ਬਿਲਕੁਲ,
ਹਾਂਜੀ
ਡਾਲਾ ਪਾਣੀ।
ਸਾਫ ਬੜੀ ਕੱਟੀ,
ਹਾਂਜੀ,
ਇਹ ਵੀ ਦੂਜਣ ਪਿਓਰ ਦੂਜਣ ਕੱਟੀ
ਦੂਜੇ ਸੂਏ ਸੂਣਾ ਨੇਗਾ,
ਇਹ ਦੂਜੇ ਕਿੰਨਵਾਂ ਸੂਆ ਭਾਜੀ ਇਹ?
ਦੂਜਾ।
ਪਹਿਲਾ ਦੂਜੇ ਸੂਗੀ ਗਾਂ।
ਠੀਕ ਹੈ ਜੀ, ਠੀਕ ਐ। ਲੇਵਾ ਲੂਵਾ ਚੰਗਾ ਪੂਰਾ।
ਚਲੋ ਤਾਰੀਫਾਂ ਵਾਰ-ਵਾਰ ਤੇ ਕੀਤੀਆਂ ਨਹੀਂ ਜਾਂਦੀਆਂ, ਜਿੰਨੀਆਂ ਕਰ ਲਈਏ ਉਨੀਆਂ ਹੀ ਥੋੜੀਆਂ।
ਥੋੜੀਆਂ ਐ, ਥੋੜੀਆਂ, ਸਹੀ ਗੱਲ।
ਉਮਰ ਕਿੰਨੀ ਕੁ ਕਿਤੇ ਅਜੇ ਵੀ ਇਹ ਮੇਰੇ ਖਿਆਲ ਸਿੱਗੀ ਹੋਣੀ ਆ, ਅਜੇ ਮੂੰਹ ਨਹੀਂ ਇਹਦਾ ਫੜਿਆ। ਉਹਨਾਂ ਦੇ ਵੇਖਣ ਦੇ ਕਹਿਣੇ ਤੇ ਅਸੀਂ ਕਹਿੰਦੇ ਆ ਵੀ ਹੈਗੀ ਹੈ। ਜੋਗਣ ਸਿਆਂ ਵੇਖ ਕੱਟੀ, ਚਿਹਰਾ ਵਿਖਾ ਭਰਾਵਾਂ ਨੂੰ ਇੱਕ ਕੱਟੀ ਦਾ ਕਿੰਨੀ
ਹਾਂਜੀ, ਬਹੁਤ ਸੋਹਣੀ ਐ, ਸਿੰਗ ਐ ਪੂਰੇ ਕੁੰਡੇ।
ਨਿਗਾਹ ਨਿਗਾਹ ਹੁਣ ਵਾ
ਕੱਤਬਾਜ਼ ਆ, ਇੱਕ ਰੰਗ ਕਾਲੀ ਹਰਿਆਣੇ ਦੀ ਕੱਟੀ ਉਧਰ ਦੀ।
ਹਾਂਜੀ ਹਾਂਜੀ, ਪੂਰੀ ਐ।
ਬਾਕੀ ਚਲੋ ਗਾੜੀ ਭਰਾਵਾਂ ਦਾ ਤਜਰਬਾ ਅਸੀਂ ਨਹੀਂ ਆਂਦੇ। ਆਹ ਜਿਹੜਾ ਲੱਕ ਆ ਨਾ, ਇਸ ਲੱਕ ਦੀ ਮੈਂ ਦੁੱਧ ਬੜਾ ਦਿੰਦੀ ਆ, ਨੀਵੇਂ ਲੱਕ ਦੀ ਮੈਂ ਦੁੱਧ ਹਮੇਸ਼ਾ ਜ਼ਿਆਦਾ
ਹਾਂਜੀ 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 ਹਾਂਜੀ, ਇੱਕ ਕੱਦ ਕਾਠੀ ਵੀ ਐ ਪੂਰੀ ਪ੍ਰੋਪਰ ਹੈ ਜੀ।
ਸਾਰੀ ਚੰਗੀ ਆ ਜੀ ਸਾਰੀ।
ਹਾਂਜੀ, ਬਹੁਤ ਸੋਹਣੀ ਹੈ ਜੀ।
ਥਣ ਥੁਣ ਬੜਾ ਵਧੀਆ,
ਥਣ ਥੁਣ ਹੈ ਪੂਰਾ ਮੁੱਠੀ ਵਾਲਾ ਥਣ ਹੈ, ਘੈਂਟ ਹੈ ਪੂਰੀ।
ਮੁੱਠੀ ਵਾਲਾ ਥਣ, ਇਹ ਨਹੀਂ ਕੋਈ ਫਾਲਤੂ ਥਣ ਵਾਧੂ ਹੋਊਗਾ, ਐ ਬਰਾਬਰ ਐ।
ਹਾਂਜੀ, ਬਾਕੀ ਭਾਜੀ ਕਹਿਣ ਦੀ ਗੱਲ ਨਹੀਂ, ਡੰਗਰ ਤੁਹਾਡੇ ਸਾਰੇ ਚੋਟੀ ਦੇ ਹੁੰਦੇ ਆ।
ਅਸੀਂ ਲੈਂਦੇ ਹੀ ਸੁਥਰਾ ਵਾ ਮਾਲ, ਕਦੀ ਅਸੀਂ ਲਿਆ ਹੀ ਨਹੀਂ ਉਹ ਜਿਹਾ ਗੰਦ ਪਿੱਲ ਨਹੀਂ ਗਾ ਲਿਆ।
ਹਾਂਜੀ
ਚਲੋ ਹੈ ਸੋਨਾ ਹੀ ਆ ਸਾਰੀਆਂ ਸੋਨਾ, ਪਰ ਆਪ ਦੀ ਇਹਨਾਂ ਸੋਨਾ ਕਰਕੇ ਲਈਦਾ ਵਾ, ਗਾੜੀ ਭਰਾਵਾਂ ਨੂੰ ਮੁੱਕਣੀ ਆ।
ਹਾਂ ਹਾਂਜੀ, ਸੋਹਣਾ, ਹਾਂ ਸਹੀ ਗੱਲ ਹੈ। ਹਾਂਜੀ ਹਾਂਜੀ, ਬਾਕੀ ਕੀ ਭਾਜੀ ਇਹਦਾ ਮੁੱਲ ਕੀ ਕਰਤਾ ਜੇ?
ਇਹਦਾ ਮੁੱਲ 80 ਕਰ ਲਈਏ, 85 ਕਰ ਲਈਏ, 75,000 ਚ ਮਾਨਤਾਨ ਕਰਾਂਗੇ ਇਹਦਾ।
75,000 ਦੇ ਵਿੱਚ ਮਾਨਤਾਨ।
ਇਹ ਵੀ 72 ਤੇ ਪਹੁੰਚ
ਲਓ ਜੀ,
ਹਾਂ
ਇਹ 16 ਹਾਂਡੀਆਂ ਖੁੱਲੀਆਂ।
ਲਓ 72 ਦੇ ਵਿੱਚ ਪਹੁੰਚ ਕਰਤੀ ਹੈ ਜੀ ਵੀਰ ਨੇ,
ਹਾਂ,
ਹਾਂ, 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਚੁੱਕ ਦੋ ਫੱਟੇ, ਆਓ ਪੱਠੇ ਗਾਣੇ
100 ਕਿਲੋਮੀਟਰ ਦਾ। ਅਗਲੇ ਨਗ ਤੇ ਚੱਲਦੇ ਆ ਜੀ ਆਪਾਂ। ਇਹ ਭਾਜੀ ਕਿੰਨੇ ਮਹੀਨਿਆਂ ਦੀ ਗੱਭਣ ਹੈ ਜੀ ਇਹ?
ਨਾ
ਇਹ ਹੈਗੀ ਉਹ 3 ਮਹੀਨਿਆਂ ਦੀ।
ਨਾ।
3 ਮਹੀਨਿਆਂ ਦੀ।
ਹਾਂ, ਮਗਰ ਕੱਟਾ ਜੋ 5 ਕਿਲੋ ਦੁੱਧ ਚ।
ਮਗਰ ਕੱਟਾ ਜੀ, 5 ਕਿਲੋ ਦੁੱਧ।
ਹਾਂਜੀ,
ਮੈਂ ਇਹ ਵੀ ਬੜੀ ਕੁਆਲਿਟੀ ਦੀ ਆ, ਤੇ ਮਗਰ ਕੱਟਾ ਇਹਦੇ।
ਹਾਂਜੀ, ਠੀਕ ਹੈ ਜੀ, ਠੀਕ।
ਹਾਂ, ਦੁੱਧ ਵਾਲੀ ਮੈਂ ਆ।
ਬੱਚੇ ਤੇ ਮਿਲਦੀ ਕੋਈ ਟਿੱਕਾ।
ਇਹ ਨਾ ਥੋੜਾ ਜਿਹਾ ਸਵੇਰੇ ਆਈ ਆ ਤੇ ਛੋਟੇ ਵੀਰੇ ਨੇ ਥੋੜਾ ਦਿਲ ਨਹੀਂ ਲਾਇਆ ਹੋਣਾ ਵੀ ਪਾਣੀ ਪੂਣੀ ਪੀ ਲਿਆ ਮੈਨੂੰ।
ਹਾਂਜੀ ਹਾਂਜੀ,
ਹਾਂ,
ਭਾਜੀ, ਕਿੰਨਵਾਂ ਸੂਆ ਏ?
ਇਹ ਦੂਜਾ ਸੂਆ।
ਦੂਜਾ ਸੂਆ ਜੀ।
ਹਾਂਜੀ। ਤੇ ਗਾਂ ਤੀਜੇ ਆਸੇ ਗੱਭਣ।
ਠੀਕ ਹੈ ਜੀ। ਤੀਜੇ ਵਾਸਤੇ ਗੱਭਣ ਆ ਜੀ। ਬਹੁਤ ਸੋਹਣੀ ਝੋਟੀ ਆ ਭਰਾਵੋ।
ਆਹ ਭਰਾਵਾਂ ਨੂੰ ਮਾੜੀ ਜੀ ਇਹਦੀ ਫੇਸ ਵਿਖਾ, ਛੋਟੀ ਵੀ ਫੇਸ ਮਾੜੀ।
ਹਾਂਜੀ,
ਆਵੇ ਕਾਲੀ ਅੱਖਰ
ਵੇਖ ਚਿਹਰਾ ਵੇਖ ਕਿੱਡਾ ਚੰਗਾ ਵਾ।
ਫੇਸ ਵਿਖਾਉਣੇ ਆ ਜੀ।
ਹਾਂ, ਬਲੈਕ ਇੱਕ ਰੰਗ ਬਲੈਕ, ਪੂਛ ਦਾ ਵੀ ਨਹੀਂ ਵਾਲ ਕੋਈ ਵਾਈਟ ਇਧਰ।
ਚੰਗਾ ਜੀ। ਹਾਂਜੀ, ਰੰਗ ਬਲੈਕ। ਹਾਂਜੀ, ਪੂਛ ਦਾ ਵੀ ਕੋਈ ਰੰਗ ਨਹੀਂ ਵੀਰੋ, ਚਿੱਟਾ ਹੈਗਾ।
ਛੋਟੇ ਵੀਰ, ਕੱਟਾ ਵਿਖਾ ਲਾ ਨਾਲ।
ਆਹ
ਹਾਂਜੀ,
ਆ ਜੋ ਇਹਦਾ ਕੱਟਾ,
ਆਹ ਕਟਾ,
ਆ ਨਾਲ ਜੀ ਇਹਦਾ ਕਟਾ।
ਇਹ ਤੇ 5-6 ਹਜ਼ਾਰ ਦਾ ਇਕੱਲਾ ਹੀ ਆ। ਹਾਂ,
ਹਾਂਜੀ ਹਾਂਜੀ,
ਆਹ ਕਟਾ ਜਨਾਬ, ਕਟੇ ਦੇ ਮਿਲਣਾ ਨੇ।
ਠੀਕ ਹੈ ਜੀ।
ਜਾਓ ਕੈਮਰਾ ਕੱਟੀ ਜਾਂਦੇ
ਚਲੋ
ਬਾਂਦੀ ਠਾਂਦੀ ਪੂਰੀ ਹੈ ਮੱਝ,
ਪੂਰੀ ਪੂਰੀ ਪੂਰੀ।
ਪੂਰੀ ਪੂਰੀ।
ਪੂਰੀ ਓਕੇ ਆ।
ਚਲ
ਭਾਜੀ, ਕੀ ਮੁੱਲ ਕੀ ਕਰਤਾ ਜੀ ਇਹਦਾ?
ਇਹਦਾ ਵੀ ਮੁੱਲ ਭਾਵੇਂ 90 ਕਰ ਲਈਏ, ਇਹ ਵੀ 85,000 ਚ ਮਾਨਤਾਨ ਕਰਾਂਗੇ।
85,000 ਦੇ ਵਿੱਚ ਮਾਨਤਾਨ ਕਰਨਾ ਜੀ।
ਹਾਂ
ਇਹ ਵੀ 80 ਚ ਪਹੁੰਚ,
ਓ ਹੋ ਹੋ,
ਲੈ
80 ਦੇ ਪੈਸੇ ਪੱਤੀ ਹੋਣੇ ਆ, 85 80 ਚ ਪਹੁੰਚ।
80 ਦੇ ਵਿੱਚ ਪਹੁੰਚ ਕਰਤੀ ਜੇ ਵੀਰ ਜੀ।
ਹਾਂ
ਹਾਂ, ਉੜਦੀਆਂ ਵਾਲਾ ਕੰਮ ਹੋ ਗਿਆ ਇਹਦਾ ਵੀ।
ਠੀਕ ਹੈ ਜੀ, ਉੜਦੀਆਂ ਵਾਲਾ ਕੰਮ ਸਹੀ ਹੈ ਜੀ।
ਹਾਂ,
ਠੀਕ ਹੈ ਜੀ, ਚਲੋ ਜੀ ਆਜੋ ਆਪਾਂ ਅਗਲੇ ਨਗ ਤੇ ਚੱਲਦੇ ਹਾਂ ਜੀ।
ਆਹ ਤੋਕੜ ਗੱਭਣ ਜੋ ਅਸੀਂ
ਹਾਂਜੀ, ਤੋਕੜ ਗੱਭਣ ਹੈ ਜੀ ਇਹ।
4 ਕਿਲੋ ਦੁੱਧ, 5.5 ਮਹੀਨੇ ਗੱਭਣ,
4, ਠੀਕ ਹੈ, 4 ਕਿਲੋ ਦੁੱਧ ਕਿੰਨੇ?
5.5 ਮਹੀਨੇ ਗੱਭਣ।
ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਹੈ, ਜਰਸੀ ਗਾਂ।
ਹਾਂਜੀ, ਜਰਸੀ। ਹਾਂਜੀ, ਇਹ ਥੋੜਾ ਜਿਹਾ ਨਾ ਆਈ ਆ, ਡਰਦੀ ਹੈ ਜੀ,
ਇਹਨੂੰ ਨਾ ਧਲਿਆਰਾ ਨਹੀਂ ਪਾਇਆ ਕਿਸੇ ਨੇ, ਧਲਿਆਰੇ ਤੋਂ ਬੜਾ ਕਰਦੀ ਹੈ, ਡਰਦੀ ਬੜਾ ਧਲਿਆਰੇ ਤੋਂ।
ਅੱਛਾ ਜੀ, ਇਹ ਅੱਛਾ ਅੱਛਾ ਜੀ,
ਖੁੱਲੀ ਛੱਡੀ।
ਅੱਛਾ ਜੀ, ਹਾਂਜੀ ਹਾਂਜੀ
ਹਾਂ ਵੇਖੋ ਰਾਜੀ ਰੂਜੀ ਬੜੀ ਲੰਮੀ
ਹੀਰਾ ਹੈ ਕਿ ਵੀ ਰੰਗ
ਹਾਂਜੀ
ਲੰਮੀ ਬੜੀ
ਰੂਪ ਕਿੱਡਾ ਲੱਗਾ, ਪਲੀ ਬੜੀ ਆ, ਪਲੀ ਬੱਚੀ ਕਿਸੇ ਨੇ ਸਾਂਭੀ ਚਾਣ ਪੂਰੀ ਆ।
ਹਾਂਜੀ
ਹੈਂ, ਉਹਨਾਂ ਬਹੁਤ ਨੇ ਰਹਿੰਦਾ ਫਿਰ ਤੁਹਾਨੂੰ ਪਤਾ ਭਰਿਆ ਹੁੰਦਾ ਵਾ।
ਹਾਂਜੀ, ਪਲਿਆ ਹੁੰਦਾ ਜੀ, ਸਹੀ ਗੱਲ ਹੈ।
ਹਾਂ, ਬਾਕੀ ਅੱਖ ਵੇਖੋ ਕਿੱਡੀ ਕਿੱਡੀ ਮੋਟੀ ਆ।
ਜਰਸੀ।
ਆ ਵਿਖਾਓ ਛੋਟੇ ਵੀਰ, ਉਠਾ ਮਾੜੀ ਜੀ ਭਰਾਵਾਂ ਨੂੰ।
ਜਰਸੀ ਗਾਂ।
ਅੱਖ ਵੇਖ ਲੈ, ਜਰਸੀ you pure.
ਹਾਂਜੀ
ਹਾਂ
ਇਹਨਾਂ ਦਾ ਡੇਲਾ ਮਿਲਦਾ ਹੀ ਨਹੀਂ ਛੇਤੀ ਗਾਂ ਦਾ।
ਹਾਂਜੀ
ਇਹ ਨਾ ਪਹੂ ਆਉਂਦਾ ਨਵੇਂ ਥਾਂ, ਪੱਠੇ ਨਹੀਂ ਖਾਂਦਾ, ਦਿਹਾੜੀ ਡੰਗ ਜੀ ਨਹੀਂ ਲਾਉਂਦਾ, ਤੇ ਹੁਣ ਜੀ ਲਾਊਗੀ ਨਾ ਫਿਰ ਆ ਪੂਰੇ ਰੱਜ ਕੇ ਪੂਰੀ ਪੱਠੇ ਖਾਊਗਾ, ਪੂਰਾ ਜਾਪੂ।
ਹਾਂਜੀ ਹਾਂਜੀ ਹਾਂਜੀ, ਪੂਰਾ ਓਕੇ ਹੋ ਜਾਣਾ ਇਹਨੇ। ਲਓ ਜੀ ਭਰਾਓ,
ਦੇਖੋ ਵੱਛੀ
ਪਿਓਰ ਜਰਸੀ ਆਈ ਤੁਹਾਡੇ ਲਈ ਤੋਹਫਾ ਇੱਕ।
ਹਾਂਜੀ, ਇਹਦਾ ਵੀ ਮੁੱਲ ਤੁਹਾਨੂੰ ਦੱਸ ਹੀ ਆਹ
ਡਰਦੀ ਡੰਡੇ ਤੋਂ ਡਰਦੀ।
ਕੀ ਮੁੱਲ ਭਾਜੀ ਇਹਦਾ?
ਇਹਦਾ ਵੀ ਮੁੱਲ ਨਾ ਭਾਵੇਂ 40 ਕਰ ਲਈਏ, ਇਹ ਵੀ 35,000 ਚ ਮਾਨਤਾਨ ਕਰਾਂਗੇ।
35,000 ਦੇ ਵਿੱਚ ਮਾਨਤਾਨ ਕਰਨਾ ਹੈ।
ਹਾਂ
ਇਹਦੀ 31 ਚ ਪਹੁੰਚ।
31 ਦੇ ਵਿੱਚ ਪਹੁੰਚ।
ਹਾਂ,
ਕਿੰਨੇ ਕਿਲੋਮੀਟਰ ਤੱਕ?
100।
100 ਕਿਲੋਮੀਟਰ ਤੱਕ 31 ਦੇ ਫੱਟੇ ਜਾਓ ਚੱਕੀ।
100 ਕਿਲੋਮੀਟਰ ਤੱਕ।
ਹਾਂ
ਹਾਂ,
ਚਲੋ ਜੀ, ਚਲੋ ਜੀ, ਅਗਲੇ ਨਗ ਤੇ ਜਾਂਦੇ। ਸਾਰੇ ਪੂਰੇ ਓਕੇ ਹੁੰਦੇ ਆ ਜੀ ਪੀਸ ਤੁਹਾਡੇ।
ਪੀਸ ਲਿਆਈ ਦਾ ਹੀ ਚੰਗਾ ਸੀ।
ਹਾਂਜੀ, ਇਹ ਤੀਜਾ ਸੂਆ ਜੀ, 13 ਕਿਲੋ ਦੁੱਧ।
ਇਹ ਤੀਜਾ ਸੂਆ, 13 ਕਿਲੋ ਦੁੱਧ,
ਕਿੱਦਣ ਸੂਈ ਹੈ ਜੀ ਇਹ?
ਇਹਨੂੰ ਹੋ ਗਏ 15 ਕੁ ਦਿਨ ਕੋਈ ਸੂਈ ਨੂੰ।
15 ਕੁ ਦਿਨ ਹੋ ਗਏ ਸੂਈ।
ਹਾਂ ਆਹ ਬੱਚਾ ਜੀ ਉਹਦਾ।
ਕੱਦ ਵੇਖੋ, ਬੋਤੇ ਜਿੱਡਾ ਕਰ ਦਿਆ ਬੱਚੀ ਦਾ।
ਹਾਂਜੀ,
ਹਾਂ, ਆ ਜਾਓ। ਅੱਛਾ,
ਲਓ ਜੀ, ਚੈੱਕ ਕਰ ਲਓ ਜੀ ਬੱਚਾ ਤੁਸੀਂ।
ਆ ਵਿਖਾਓ ਹੁਣ ਗਾਂ।
ਹਾਂਜੀ, ਚਲੋ ਜੀ। ਹਵਾਨਾ ਮੁਨਾ ਚੰਗਾ ਇਹਦਾ।
ਖਾਣ ਥੁਣ
ਬੜਾ ਬੜਾ ਹੁਣ ਤੇ ਚੋਈ ਚਵਾਈ ਆ ਵਾ ਉਹਦਾ।
ਹਾਂਜੀ, ਬਹੁਤ ਸੋਹਣੀ ਹੈ ਜੀ, ਬਾਂਦੀ ਠਾਂਦੀ ਪੂਰੀ ਹੈ।
ਪੂਰੀ ਪੂਰੀ, ਵੱਡਾ ਕੱਦ ਆ ਤੇ
ਹਾਂਜੀ, ਵੱਡਾ ਹਾਂਜੀ ਪੂਰਾ ਗਏ
14-15 ਕਿਲੋ ਦੁੱਧ ਤਿਆਰ ਆ ਮੇਰੇ ਕੋਲ।
14-15 ਲੀਟਰ।
ਵਿਖਾਵਾ ਇੰਨੇ ਦਾ ਉਹ ਗਾਰੰਟੀ ਵਾਲਾ ਜਿਹੜਾ 13 ਕਿਲੋ ਹੋਊ।
ਹਾਂਜੀ, ਬਾਕੀ ਚੋ ਕੇ ਤਸੱਲੀ ਕਰ ਲੈਣਾ ਆਪਣੀ।
13 ਕਿਲੋ ਦੁੱਧ, 13 ਕਿਲੋ ਦੁੱਧ ਠੰਡਾ ਪਾਣੀ ਵਰਗਾ ਬਣਾਉਂਗੀ।
ਹਾਂ,
ਠੀਕ ਹੈ ਹਾਂਜੀ, ਬਾਕੀ ਜਿੰਨਾ ਵੀਰਾਂ ਭਰਾਵਾਂ ਨੂੰ ਪਸੰਦ ਚੋ ਕੇ ਤਸੱਲੀ
ਹਾਂ,
ਵਿਖਾਵਾ ਦਾ ਭਾਵੇਂ 15 16 ਦਾ ਹੀ ਕਰਦੇ।
ਕਰਕੇ। ਹਾਂਜੀ, ਇਹ ਪੂਰੀ ਗੱਲਬਾਤ ਹੈ ਜੀ।
ਪੂਰੀ
ਹਾਂਜੀ,
ਇਹਦੇ ਗੱਠਾ ਸਾਹਿਬ ਉਦਾਂ ਨਹੀਂ ਕੋਈ ਮੰਨਦਾ, ਗੱਲ ਬਣਾਉਣੀ ਪੈਂਦੀ ਆ।
ਕੀ ਹਾਂਜੀ ਉਹ ਤੇ ਹਾਂਜੀ,
ਇਹ ਬੱਚੀ ਬਹੁਤ ਚੰਗੀ, ਬਹੁਤ ਚੰਗੀ ਆ, ਖੜੀ ਮੁੜੀ ਆਖਣ ਦੀ ਲੋੜ ਕੋਈ ਨਹੀਂ।
ਠੰਡੀ ਦੀ
ਕੀ ਵੀਰ ਜੀ ਕੀ ਰੇਟ ਕਰਤਾ ਜੀ ਇਹਦਾ?
ਇਹਦਾ ਮੁੱਲ 45,000, 40,000 ਚ ਮਾਨਤਾਨ ਕਰਾਂਗੇ।
ਹਾਂਜੀ, 40,000 ਦੇ ਵਿੱਚ ਵੀਰ ਨੇ ਕਿਹਾ ਮਾਨ ਤਾਨ 36 ਦੇ ਵਿੱਚ ਪਹੁੰਚ
ਚੱਲ ਤੂੰ 36 ਚ ਪਹੁੰਚ ਕਰ ਦਾਂਗੇ,
ਨਹੀਂ, 36 ਤੱਕ ਆ
ਕਰ ਦੇਣੀ ਹੈ ਜੀ।
36 ਪੂਰੇ ਚ ਪਹੁੰਚ ਹੋ ਜੂਗੀ। ਹਾਂ
ਠੀਕ ਹੈ ਜੀ, ਸਾਰੇ ਭਰਾ ਸੁਣ ਸਕਦੇ, 36 ਦੇ ਵਿੱਚ ਪਹੁੰਚ ਕਰਤੀ ਹੈ ਜੀ ਵੀਰ ਨੇ।
ਹਾਂ, ਭਾਅ ਬੜੇ ਸਾਡੇ ਮਿੱਠੇ, ਤੁਸੀਂ ਨਾ ਰਹਿ ਜਾਓ ਪਿੱਛੇ, ਲੈ ਜਾਓ ਮਿੰਟੋ ਮਿੰਟ ਚੁੱਕ ਕੇ।
ਹਾਂਜੀ, ਬਹੁਤ ਮਿੱਠੇ ਭਾ।
ਹਾਂ,
ਹਾਂ,
ਠੀਕ ਹੈ ਜੀ, ਧੰਨਵਾਦ ਧੰਨਵਾਦ। ਬਾਕੀ ਆਪਾਂ ਵੀਰ ਹੋਣਾਂ ਨਾਲ ਅੱਜ ਗੱਲਬਾਤ ਕੀਤੀ, ਬਾਕੀ ਸਾਰਿਆਂ ਨੇ ਵੀਰਾਂ ਦੇ ਵਿਚਾਰ ਸੁਣ ਲਏ ਆ ਸਾਰੇ ਡੰਗਰਾਂ ਦੇ।
ਨੰਬਰ ਲਿਖਾ ਦੇ,
ਇਹ ਆ ਜੀ ਵੀਰ ਜੱਸ ਤੇ ਪ੍ਰਤਾਪ, ਪਿੰਡ ਚੰਬਲ। ਬਾਕੀ ਇਹਨਾਂ ਦੇ ਨਾਗ ਤੁਸੀਂ ਸਾਰੇ ਵੇਖ ਹੀ ਲਏ ਹੋਣੇ ਆ, ਬਹੁਤ ਚੋਟੀ ਦੇ ਨਾਗ ਆ ਜੀ। ਬਾਕੀ ਵੀਰਾਂ ਦਾ ਨੰਬਰ, ਵੀਰ ਜੀ ਨੰਬਰ ਦੱਸ ਦਿਓ ਭਰਾਵਾਂ ਨੂੰ।
ਦੱਸੋਗੇ ਮੈਨੂੰ?
ਦੱਸ ਦੇ ਤੂੰ।
ਆਪ ਤਾਂ ਨਹੀਂ ਚੇਤੇ ਤੇ ਤੇਰਾ ਨੰਬਰ ਕਿੱਥੇ ਚੇਤੇ ਆ?
99 151 37 248,
ਬੋਲੋ।
99 1 37 248।
51 37 248। ਹਾਂਜੀ।
ਇਹ ਨਾ ਤੇ ਕੁੜੀ ਵੀ ਉਹ ਜਿਹੜੀ ਗੱਲ ਬਣ ਜਾਣੀ, ਉਹ ਫਤਿਹ ਪੱਟੀ ਵਾਲੇ ਨੇ ਆਖਿਆ, ਉਹ ਨਾ ਦੂਜਾ ਸਾਡਾ ਫੌਜੀ ਸਾਹਿਬ ਆ ਵਿਟਵਾਲਾ, ਉਹ ਆਂਦਾ ਜਿਹੜੇ ਬੰਦੇ ਨੂੰ ਨੰਬਰ ਨਹੀਂ ਦੱਸਣਾ ਆਉਂਦਾ, ਮੇਰੇ ਹਰਿਆਣੇ ਜਾ ਕੇ ਗਵਾਚਣਾ।
ਬਾਕੀ ਵੀਰ ਹਾਂਜੀ ਹਾਂਜੀ,
ਉਹ ਕੁੜੀ ਮੇਰੇ ਨਾਲ ਗੱਲ ਬਣ ਗਈ ਵੀ ਮੈਂ ਇਹਨੂੰ ਤਾਂ ਨੰਬਰ ਆਪ ਨੂੰ ਨਹੀਂ ਦੱਸਣਾ ਆਉਂਦਾ।
ਚਲੋ ਧੰਨਵਾਦ ਜੀ ਸਾਰੇ ਭਰਾਵਾਂ ਦਾ, ਬੜੇ ਖੁਸ਼ ਮਿਜਾਜ ਆ ਵੀਰ। ਬਾਕੀ ਵੀਰ ਹੋਣਾਂ ਨਾਲ ਕਨੈਕਟ ਕਰਕੇ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਓ।